ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਮੈਂ ਤੁਹਾਡਾ ਆਪਣਾ Monty Mann. ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸੂਸਾਂ ਦੇ ਮੇਲੇ ਤੇ ਤੇ ਆਜੋ ਤੁਹਾਨੂੰ ਦਿਖਾਲਦੇ ਹਾਂ ਸੂਸਾਂ ਦਾ ਮੇਲਾ। ਸਟਾਰਟਿੰਗ ਹੋ ਗਈ ਆ, ਰਾਸਤੇ ਵਿੱਚ ਲੰਗਰ ਬਹੁਤ ਲੱਗੇ ਸੀ ਤੇ ਹੁਣ ਅਸੀਂ ਤੁਹਾਨੂੰ ਅੰਦਰ ਐਂਟਰੀ ਕਰਕੇ ਤੇ ਗਾਂਹ ਅਗਲਾ ਵੇਰਵਾ ਦਿੰਨੇ ਮੇਲੇ ਦਾ। ਧੰਨ ਧੰਨ ਬਾਬਾ ਜਵਾਹਰ ਦਾਸ ਜੀ ਜਿਨ੍ਹਾਂ ਦੇ ਸਥਾਨ ਤੇ ਦੁਆਬੇ ਦਾ ਸਭ ਤੋਂ ਮਸ਼ਹੂਰ ਮੇਲਾ ਇਹ, ਤੇ ਆਓ ਚੱਲੀਏ ਮੇਲੇ 'ਚ। ਸੰਗਤ ਜੀ, ਇਹ ਪਹਿਲਾ ਲੰਗਰ ਆ ਜਿੱਥੇ ਅਸੀਂ ਰੁਕੇ ਆ, ਕਿਉਂਕਿ ਲੰਗਰ ਰਾਹ ਵਿੱਚ ਹੋਰ ਵੀ ਲੱਗੇ ਸੀ, ਪਰ ਬਾਬਾ ਜਵਾਹਰ ਦਾਸ ਜੀ ਦੀ ਕਿਰਪਾ ਦੇਖੋ ਜੀ, ਸੰਗਤ ਨੇ ਲੰਗਰ ਲਾਇਆ ਆ ਹਦਵਾਣੇ ਦਾ, ਖਰਬੂਜੇ ਦਾ, ਅੰਗੂਰਾਂ ਦਾ,
ਪਪੀਤਾ, ਕੇਲੇ,
ਪਪੀਤਾ, ਕੇਲੇ। ਬੜੀ ਕਿਰਪਾ ਜੀ, ਏਦਾਂ ਮਾਲਕ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ, ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਦੇਖੋ ਵੀ ਦੋਸਤੋ, ਸੰਗਤਾਂ ਕਿਦਾਂ ਕੋਈ ਮੱਥਾ ਟੇਕ ਕੇ ਆ ਰਿਹਾ ਹੈ, ਕੋਈ ਜਾ ਰਿਹਾ ਹੈ। ਪੂਰੀ ਐਨ ਦੇਖੋ ਲੰਗਰ ਕਿੱਦਾਂ ਲੱਗੇ ਪਏ ਬਾਬੇ ਦੇ, ਬੜੀ ਕਿਰਪਾ ਬਾਬਾ ਜੀ ਦੀ। ਮੇਲੇ ਦੇ ਵਿੱਚ ਦੇਖੋ ਰਸ਼। ਸਾਡੇ ਦੁਆਬੇ ਵਿੱਚ ਮੈਨੂੰ ਮੈਂ ਰਿਹਾ ਵੀ ਕਿ ਇਹਦੇ ਨਾਲ ਦਾ ਮੇਲਾ ਨਹੀਂ ਹੋਣਾ ਕੋਈ ਇੰਨਾ ਜਿੰਨਾ ਰਸ਼ ਪੈਂਦਾ ਹਨਾ, ਬਹੁਤ ਰਸ਼ ਪੈਂਦਾ ਜੀ। ਉਹ ਦੇਖੋ ਜੀ, ਨਿੱਕੇ ਨਿੱਕੇ ਬੱਚੇ ਸੇਵਾ ਵਾਲੀਆਂ ਟਰਾਲੀਆਂ ਵਿੱਚ ਲੱਗੇ ਆ, ਇਦਾਂ ਬਾਜਿਆਂ ਦੇ ਨਾਲ, ਢੋਲ ਦੇ ਨਾਲ ਸੰਗਤ ਆਉਂਦੀ ਆ। ਦੀਆਂ ਭੈਣਾਂ ਵੀ ਬੜੀ ਵੱਡੀ ਗਿਣਤੀ ਵਿੱਚ ਹੁੰਮ ਹੁਮਾ ਕੇ ਆਉਂਦੀਆਂ ਆ। ਇਹ ਉਹ ਦੋਸਤੋ ਖੂਹ ਆ ਵੀ ਜਿੱਥੇ ਬਾਬਾ ਜੀ ਨਾ ਪਾਣੀ ਭਰ ਕੇ ਤੇ ਜਿਹੜੇ ਆਪਣੇ ਹਾਲੀ ਹੁੰਦੇ ਸੀਗੇ, ਕਿਸਾਨ ਵੀਰ ਹੁੰਦੇ ਸੀਗੇ ਖੇਤ ਖੱਤਿਆਂ ਵਿੱਚ, ਜਿਨ੍ਹਾਂ ਨੇ ਹਲ ਚੱਲਦੇ ਹੁੰਦੇ ਸੀ ਜਿਨ੍ਹਾਂ ਦੇ, ਉਹਨਾਂ ਨੂੰ ਜਦੋਂ ਪਿਆਸ ਲੱਗ ਜਾਂਦੀ ਹੁੰਦੀ ਗਰਮੀ ਵਿੱਚ ਨਾ ਬਹੁਤ, ਉਦੋਂ ਪਾਣੀ ਦਾ ਇੰਤਜ਼ਾਮ ਨਹੀਂ ਇੰਨਾ ਹੁੰਦਾ ਸੀ। ਉਦੋਂ ਬਾਬਾ ਜੀ ਇਸ ਖੂਹ ਵਿੱਚੋਂ ਜਲ ਭਰ ਕੇ ਤੇ ਆਪਣੇ ਕਿਸਾਨ ਭਰਾਵਾਂ ਨੂੰ ਪਿਲਾਉਂਦੇ ਹੁੰਦੇ ਸੀ, ਤੇ ਜਿਹੜੇ ਉਹਨਾਂ ਦੇ ਬੋਲਦ ਹੁੰਦੇ ਸੀ ਉਹਨਾਂ ਨੂੰ ਵੀ ਬਾਬਾ ਜੀ ਇਹ ਜਲ ਪਿਲਾਉਂਦੇ ਹੁੰਦੇ ਸੀ। ਸੰਗਤ ਜੀ, ਇੱਕ ਮੈਨੂੰ ਆਹ ਬਹੁਤ ਵਧੀਆ ਚੀਜ਼ ਲੱਗੀ ਆ, ਕਿਉਂਕਿ ਤੁਹਾਨੂੰ ਪਤਾ ਆ ਵੀ ਜਿੱਦਾਂ ਮਤਲਬ ਰਸ਼ ਹੋ ਜਾਂਦਾ ਨਾ, ਜ਼ਿਆਦਾ ਰਸ਼ ਹੋ ਜਾਂਦਾ, ਕਿਉਂਕਿ ਮੇਲਾ ਇਹ ਮਸ਼ਹੂਰ ਬਹੁਤ ਹੈ, ਆਲੇ ਦੁਆਲੇ ਦੀ ਬਹੁਤ ਸੰਗਤ ਆਉਂਦੀ ਆ। ਅੱਜ ਦੇਖ ਲਓ ਵੀ ਦੋ ਲਾਈਨਾਂ ਬਣਾਈਆਂ ਹੋਈਆਂ ਆ, ਇੱਕ ਲਾਈਨ ਵਿੱਚ ਬੀਬੀਆਂ ਜਾਣ ਡਈਆਂ ਤੇ ਇੱਕ ਵਿੱਚ ਬੰਦੇ ਜਾਣ ਡਏ ਆ, ਤਾਂ ਕਿ ਆਪਣੀ ਕਿਸੇ ਬੀਬੀ ਭੈਣ ਨੂੰ ਕੋਈ ਪਰੇਸ਼ਾਨੀ ਨਾ ਆਵੇ। ਉਹ ਲਾਸਟ ਵਿੱਚ ਹੋਣੀ ਆ, ਮੈਨੂੰ ਲੱਗਦਾ ਵੀ ਉਹਦੀ ਵਾਰੀ ਅੱਧੇ ਪੌਣੇ ਘੰਟੇ ਤਾਈਂ ਹੋਣੀ ਆ, ਇੰਨਾ ਰਸ਼ ਪਿਆ ਆ ਜੀ। ਬੜਾ ਬਾਬਾ ਜੀ ਦੀ ਕਿਰਪਾ ਆ, ਕਿਉਂਕਿ ਜਿਨ੍ਹਾਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਆ ਉਹ ਤੇ ਇਸ ਸਥਾਨ ਦੇ ਉੱਤੇ ਆਣ ਕੇ ਤੇ ਆਪਣਾ ਸ਼ੁਕਰੀਆ ਕਰਨ ਆਉਂਦੇ ਆ, ਤੇ ਜਿਨ੍ਹਾਂ ਨੇ ਕੁਝ ਲੈਣਾ ਹੁੰਦਾ ਆ ਤੇ ਉਹ ਅੱਗੇ ਲਈ ਆਪਣੇ ਮਾਲਕ ਦੇ ਅੱਗੇ ਅਰਦਾਸ ਕਰਨ ਆਉਂਦੇ ਆ ਜੀ। ਸੋ ਮੈਂ ਅੱਗੇ ਤੁਹਾਨੂੰ ਮੇਲੇ ਵਿੱਚ ਲੈ ਕੇ ਚੱਲਦਾ ਜੀ, ਆਜੋ ਚੱਲੀਏ ਅੱਗੇ।
ਹਾਂਜੀ, ਡਾਕਟਰ ਰਾਜਕੁਮਾਰ
ਪ੍ਰਾਪਤ ਕਰਨ। ਡਾਕਟਰ ਗੁਰਵਿੰਦਰ ਸਿੰਘ ਜੀ ਬਲ ਬਾਬਲਾ, ਉਹ ਵੀ ਬੋਲੇ ਸੋ ਨਿਹਾਲ। ਗੁਰਮਤਿ ਸਿਧਾਂਤ ਪ੍ਰਚਾਰਕ ਸੰਤ ਸਮਾਜ ਦੇ ਮੁੱਖ ਬੁਲਾਰੇ ਪਰਮ ਸਤਿਕਾਰਯੋਗ
ਸਲੇਮਪੁਰ ਤੋਂ ਆਪਣੇ ਵੀਰ ਆਏ ਸੀਗੇ, ਉਹਨਾਂ ਨੇ ਲੰਗਰ ਲਾਇਆ ਲਾਹੌਰੀ ਜੀਰੇ ਦਾ ਨਾ, ਸੰਗਤ ਸੇਵਾ ਕਰ ਰਹੀ ਆ। ਇੱਧਰ ਦੇਖੋ ਛਬੀਲ ਲੱਗੀ ਆ, ਬੜੇ ਰੰਗ। ਗਰਮੀ ਵਧੀ ਜਾਂਦੀ ਆ, ਉਦਾਂ ਉਦਾਂ ਸੰਗਤ ਦੀ ਜਿੱਦਾਂ ਪ੍ਰਬੰਧ ਪੂਰੇ ਆ ਜੀ। ਸੰਗਤ ਜਿੱਦਾਂ ਜਿੱਦਾਂ ਆਉਂਦੀ ਆ, ਕਿਸੇ ਨੂੰ ਕੋਈ ਕਿਸੇ ਪ੍ਰਕਾਰ ਦੀ ਦਿੱਕਤ ਨਾ ਹੋਵੇ। ਸੋ ਇੱਧਰ ਦੇਖੋ ਆ ਪੂਰੀਆਂ ਦਾ ਲੰਗਰ ਚੱਲਣ ਡਿਆ ਆ, ਰਾਏਪੁਰ ਪਿੰਡ ਰਾਏਪੁਰ ਦਾ ਲਿਖਿਆ ਨਾ। ਦੇਖ ਲਓ ਗਿਆਰਾਂ ਵਜੇ ਦੇ ਲਗਭਗ ਟਾਈਮ ਹੋ ਗਿਆ ਆ, ਸੰਗਤ ਦੇਖੋ ਕਿੰਨੀ ਖੜੀ ਹੈ। ਠੰਡੇ ਦਾ ਲੰਗਰ ਵਰਤਾ ਰਹੇ ਆ, ਮਤਲਬ ਬੇਅੰਤ ਲੰਗਰ ਜੀ, ਕੋਈ ਅੰਤ ਹੀ ਹੈ ਨਹੀਂਗਾ, ਇੰਨੇ ਲੰਗਰ ਚੱਲਣ ਡਏ ਆ ਜੀ। ਜਿੱਧਰ ਨੂੰ ਵੀ ਦੇਖੋ ਸੰਗਤਾਂ ਹੀ ਸੰਗਤਾਂ ਆ, ਜਿੱਧਰ ਨੂੰ ਵੀ ਘੁਮਾ ਲਓ ਕੈਮਰਾ। ਆ ਵੀਰ ਆਪਣੇ ਸਾਂਦਰੇ ਦੇ ਲਾਗੇ ਪਿੰਡ ਆ ਜੀ, ਚੱਕ ਰਾਜੂ, ਉੱਥੋਂ ਆਣ ਕੇ ਇਹਨਾਂ ਨੇ ਛਬੀਲ ਲਾਈ ਆ। ਜਿੱਦਾਂ ਜਿੱਦਾਂ ਗਰਮੀ ਵਧੀ ਜਾਂਦੀ ਆ, ਉਦਾਂ ਉਦਾਂ ਸੰਗਤ ਵੀ ਛਬੀਲ ਪੀਣ ਨੂੰ ਵੱਧ ਤੋਂ ਵੱਧ ਆਈ ਜਾਂਦੀ ਆ। ਇਹ ਲੰਗਰ ਜੀ ਆਪਣੇ ਕਾਰੀ ਤੋਂ ਆਇਆ ਆ। ਇੱਕ ਉਹ ਤੁਸੀਂ ਸੁਣਿਆ ਵੀ ਹੋਣਾ ਨਾ, ਮੁਹਾਵਰਾ ਵੀ ਆ, ਕਾਰੀ ਸਾਰੀ ਦਵਾਰਕਾ ਜਗਨਨਾਥ ਜਮਸ਼ੇਰ, ਜਹਾਂ ਬਿਰਾਜੇ ਗੁਰਲਾਲ ਦਾਸ ਤਹਿ ਸੰਤਨ ਕਾ ਮੇਲ। ਆ ਸੰਗਤ ਉੱਥੋਂ ਆਈ ਆ ਜੀ। ਬਾਰਾਂ ਵੱਜ ਚੱਲੇ ਆ ਤੇ ਇੱਧਰ ਵੀਰਾਂ ਨੇ ਆਈਸਕ੍ਰੀਮ ਦਾ ਲੰਗਰ ਲਾਇਆ। ਵੀਰਾਂ ਨੂੰ ਪੁੱਛਦੇ, ਭਾਈ ਕਿਹੜੇ ਪਿੰਡੋਂ ਆਏ ਤੁਸੀਂ? ਕਾਲਕਟ। ਹਾਂ ਠੀਕ ਹੈ ਜੀ। ਆ ਦੇਖੋ ਬੜੇ ਉਤਸ਼ਾਹ ਨਾਲ ਲੰਗਰ ਲਾ ਰਹੇ ਆ ਵੀਰ। ਤੇ ਜਿੱਦਾਂ ਜਿੱਦਾਂ ਗਰਮੀ ਵਧੀ ਜਾਂਦੀ ਆ ਤੇ ਜਿਨ੍ਹਾਂ ਦੇ ਭਾਗਾਂ ਵਿੱਚ ਆਈਸਕ੍ਰੀਮ ਆ, ਕਿਉਂਕਿ ਦਾਣੇ ਦਾਣੇ ਉੱਤੇ ਕਹਿੰਦੇ ਹੁੰਦੇ ਮੋਹਰ ਲੱਗੀ ਹੁੰਦੀ ਆ, ਸੋ ਉਹ ਸੰਗਤ ਆਪ ਚੱਲ ਕੇ ਆ ਰਹੀ ਆ। ਵੀਰ ਕੀ
ਭਾਜੀ, ਬਾਬਾ ਜੀ ਨੇ ਕਿਰਪਾ ਕੀਤੀ, ਅਗਲੀ ਵਾਰ ਨੂੰ ਪੀਜ਼ੇ ਦਾ ਲੰਗਰ ਲਾਵਾਂਗੇ ਜੀ।
ਪੰਜਾਬੀਆਂ ਦੀ ਜਿਹੜੀ ਸਭ ਤੋਂ ਪਸੰਦ ਚੀਜ਼ ਆ ਹਨਾ, ਪੰਜਾਬੀਆਂ ਦੀ ਸਭ ਤੋਂ ਪਸੰਦ ਚੀਜ਼ ਜਿਹੜੀ ਆ ਲੱਸੀ। ਤੇ ਉਹ ਦੇਖ ਲਓ ਘਰੇ ਆਪਣੀਆਂ ਭੈਣਾਂ ਰੜਕਦੀਆਂ ਹੁੰਦੀਆਂ ਨਾ, ਤੋ ਇਹ ਇੱਥੇ ਲੈ ਕੇ ਆਏ ਆ ਵੀਰ।
ਆਜੋ ਮੇਰੇ ਵੀਰੋ ਭੈਣੋ, ਲੱਸੀ ਪੀ ਲਓ।
ਆ ਦੇਖੋ ਜੀ। ਭਾਈ ਕਿਹੜਾ ਪਿੰਡ ਆਪਣਾ?
ਆਪਣਾ ਭਾਜੀ ਕਠਾਰ।
ਕਠਾਰ ਤੋਂ ਆਈ ਆ ਸੰਗਤ ਜੀ, ਚੜ੍ਹਦੀ ਕਲਾ ਚ ਮਾਲਕ ਰੱਖੇ।
ਹਾਂਜੀ ਭਾਜੀ।
ਉਹਦੇ ਕੋਈ ਡਰਮ ਭਰੇ ਪਏ ਆ, ਪਤੀਲੇ ਭਰੇ ਆ ਇੱਥੇ।
ਸਾਡੇ ਮਾਮਾ ਜੀ ਸਭ ਤੋਂ ਵੱਡੇ,
ਇਹ ਮਾਮਾ ਜੀ ਇਹਨਾਂ ਦੇ ਮੇਨ।
ਸਾਡੇ ਕਮਲੀ ਭਾਜੀ ਭਾਜੀ ਸਾਰੇ ਕਠਾਰ ਤੋਂ ਆ।
ਠੀਕ ਹੈ ਜੀ। ਇੱਧਰ ਦੇਖੋ ਜੀ ਕਿੱਦਾਂ ਰੌਣਕਾਂ ਲੱਗੀਆਂ ਪਈਆਂ ਸੰਗਤ ਦੀਆਂ, ਬੜਾ ਰਸ਼ ਆ ਸੰਗਤ ਦਾ। ਜਿੱਦਾਂ ਜਿੱਦਾਂ ਟਾਈਮ ਲੰਘੀ ਜਾਂਦਾ ਉਦਾਂ ਉਦਾਂ ਵਧੀ ਜਾਂਦੀ ਸੰਗਤ। ਮਿਲਕ ਬਦਾਮ ਛਕ ਕੇ ਹਟੇ ਆ, ਮਾਨਕੋ ਪਿੰਡ ਦੇ ਵੀਰਾਂ ਨੇ ਲੰਗਰ ਲਾਇਆ। ਗਲਾਸ ਮੈਂ ਇੱਕ ਪੂਰਾ ਭਰਾਇਆ ਸੀ, ਇਹਦੇ ਵਿੱਚੋਂ ਅੱਧੇ ਗਲਾਸ ਵਿੱਚੋਂ ਬਦਾਮ ਨਿਕਲੇ ਆ। ਬੜੇ ਜੀ ਸ਼ਰਧਾ ਨਾਲ ਲੰਗਰ ਲਾਏ ਹੋਏ ਆ ਸੰਗਤ ਨੇ। ਰਸ਼ ਦੇਖੋ ਜੀ, ਇੱਧਰ ਬਜ਼ੁਰਗ ਵੀ ਪੰਜ ਮਿੰਟ ਹੋ ਗਏ ਰਸ਼ ਵਿੱਚ ਫਸਿਆਂ ਨੂੰ, ਤੇ ਇਹਨਾਂ ਤੋਂ ਲੰਘਣਾ ਔਖਾ ਹੋਇਆ ਪਿਆ ਕਿਉਂਕਿ ਸੰਗਤ ਹੀ ਬਹੁਤ ਆ ਜੀ, ਪੈਰ ਰੱਖਣ ਨੂੰ ਥਾਂ ਨਹੀਂ ਹੈਗਾ। ਦੇਖ ਲਓ ਤੁਸੀਂ ਆਪ, ਜਿੱਧਰ ਨੂੰ ਵੀ ਉਹ ਨਿਗਾਹ ਘੁਮਾ ਲਓ, ਜਿੱਧਰ ਨੂੰ ਵੀ ਜਿੱਧਰ ਨੂੰ ਵੀ ਨਿਗਾਹ ਘੁਮਾ ਲਓ, ਪੈਰ ਰੱਖਣ ਨੂੰ ਥਾਂ ਨਹੀਂ ਹੈਗਾ। ਸੰਗਤ ਜੀ ਇਸ ਵੇਲੇ ਅਸੀਂ ਨਾ ਕਿਲੋਮੀਟਰ ਉਰੇ ਖੜੇ ਆ ਗੁਰੂ ਘਰ ਤੋਂ, ਤੇ ਆ ਸੰਗਤ ਦਾ ਦੇਖ ਲਓ ਜੀ ਰਸ਼ ਆ। ਮੈਨੂੰ ਮੈਂ ਤੇ ਆ ਵੀ ਤਿੰਨ ਕਿਲੋ ਚਾਰ ਕਿਲੋਮੀਟਰ ਤੱਕ ਇਦਾਂ ਹੀ ਹੋਣਾ ਰਸ਼।
ਬੜਾ ਰਸ਼ ਆ ਸੰਗਤ ਦਾ। ਇੱਧਰ ਸੂਸਾ ਪਿੰਡ ਦੇ ਜਿਹੜੇ ਅਹ, ਸੰਗਤ ਵਾਲੇ ਆ, ਵੀਰ ਆ ਆਪਣੇ ਸੇਵਾਦਾਰ ਆ, ਉਹਨਾਂ ਨੇ ਇੱਥੇ ਅਹ, ਕੋਨਾਂ ਦਾ ਲੰਗਰ ਲਾਇਆ, ਆਈਸਕ੍ਰੀਮ ਵਿੱਚ ਕੋਨ ਪਾ ਕੇ। ਤੇ ਇੱਧਰ ਦੇਖੋ, ਜਿੱਧਰ ਨੂੰ ਵੀ ਘੁਮਾ ਲਓ ਤੁਸੀਂ, ਰਸ਼ ਹੀ ਰਸ਼ ਆ। ਇੱਧਰ ਆਪਣੇ ਵੀਰ ਡਿਊਟੀ ਕਰ ਰਹੇ ਆ ਆਪਣੀ। ਅੱਤੋਵਾਲ ਦੀ ਸੰਗਤ ਆ, ਅਹ, ਉਹਨਾਂ ਨੇ ਲੰਗਰ ਲਾਇਆ ਆ। ਇੱਧਰ ਦੇਖੋ, ਅੱਤੋਵਾਲ ਪਿੰਡ ਫਗਵਾੜੇ ਦੇ ਲਾਗੇ ਆ। ਸਾਰੇ ਵੀਰ ਸੇਵਾ ਕਰ ਰਹੇ ਆ। ਤੇ ਇੱਧਰ ਸੰਗਤ ਦੇਖੋ ਜੀ, ਬੜੀ ਕਿਰਪਾ ਬਾਬਾ ਜੀ ਦੀ। ਕਿੰਨੀ ਸੰਗਤ ਦੇਖੋ, ਵੱਧ ਚੜ ਕੇ ਇਸ ਮੇਲੇ ਵਿੱਚ ਸੰਗਤ ਆਉਂਦੀ ਹੈ। ਇੱਧਰ ਦੇਖ ਲਓ ਜੀ, ਆ ਖੇਪੜਾ ਪਿੰਡ ਤੋਂ ਸੰਗਤ ਆਈ ਆ। ਵੀਰਾਂ ਨੇ ਟਰਾਲੀ ਵਿੱਚ ਹੀ ਢਾਬਾ ਖੋਲ ਲਿਆ ਆ। ਬਾਬਾ ਜੀ ਦੀ ਕਿਰਪਾ ਇਹਨਾਂ ਤੇ ਪੂਰੀ ਆ। ਆ ਦੇਖੋ ਜੀ, ਨਾਨਾਂ ਦਾ ਲੰਗਰ ਲਾਇਆ ਵੀਰ ਜੀ ਨੇ। ਤੇ ਸੰਗਤ ਦੇ ਇੱਧਰ ਕਰੋ ਦੀਦਾਰ ਜੀ। ਇੱਧਰ ਵੀਰ ਸੇਵਾ ਕਰਨ ਡਏ ਆ। ਹਜੇ ਅਸੀਂ ਗੁਰੂ ਘਰ ਤੋਂ ਤਕਰੀਬਨ ਅਹ, ਪੌਣਾ ਕਿਲੋਮੀਟਰ ਪਿੱਛੇ ਆ ਤੇ ਦੇਖ ਲਓ ਲੰਗਰਾਂ 'ਚ ਕਿੰਨਾ ਰਸ਼ ਆ। ਵੀਰ ਹੁਣ ਕਡਿਆਣੇ ਤੋਂ ਆਏ ਆ। ਕਡਿਆਣੇ ਦੀ ਸੰਗਤ ਨੇ ਖੀਰ ਦਾ ਲੰਗਰ ਲਾਇਆ ਆ। ਇੱਧਰ ਮਾਤਾ ਜੀ ਬੈਠੇ ਸੇਵਾ ਕਰ ਰਹੇ ਆ। ਇਹਦੇ ਸੰਗਤ ਖੀਰ ਛਕ ਰਹੀ ਆ। ਸੰਗਤ ਜੀ, ਇਸ ਮੇਲੇ ਵਿੱਚ ਤੁਹਾਨੂੰ ਸਾਰੇ ਰੰਗ ਦੇਖਣ ਨੂੰ ਮਿਲੂਗੇ। ਕੱਲੇ ਵੀਰ ਹੀ ਸਾਡੇ ਨਹੀਂ, ਸਾਡੀਆਂ ਬੀਬੀਆਂ ਭੈਣਾਂ ਵੀ ਦੇਖੋ ਵੱਧ ਚੜ ਕੇ ਸੇਵਾ ਕਰ ਰਹੀਆਂ ਇਸ ਅਹ, ਸਥਾਨ ਦੇ ਉੱਤੇ, ਜਿਨ੍ਹਾਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਆ। ਉਹ ਇੱਧਰ ਵੀਰਾਂ ਨੇ ਠੰਡਿਆਂ ਦੇ ਲੰਗਰ ਲਾਏ ਆ। ਸੰਗਤ ਦੇਖੋ, ਸੇਵਾਦਾਰ ਸਾ- ਸਾਰੇ ਜਿਹੜੇ ਅਹ, ਆਪਣੇ ਨਾ ਦੋ ਤਿੰਨ ਦਿਨਾਂ ਤੋਂ ਇੱਥੇ ਪਹਿਲਾਂ ਆਪਣੇ ਤੰਬੂ ਟੈਂਟ ਗੱਡੇ ਪਏ ਸੀ ਇਹਨਾਂ ਨੇ, ਮਤਲਬ ਮਿਹਨਤ ਕਰ ਰਹੇ ਸੀਗੇ। ਮੈਂ ਸਵੇਰੇ ਤੜਕੇ ਆਇਆ ਸੀਗਾ ਤੇ ਉਦੋਂ ਮੈਂ ਦੇਖਿਆ ਇਹ ਸਾਰੇ ਵੀਰ ਉਦੋਂ ਲੱਗੇ ਹੋਏ ਸੀ ਨਾ। ਮੈਨੂੰ ਮੈਂ ਕਿਹਾ ਵੀ ਦੁਆਬੇ ਦਾ ਕੋਈ ਪਿੰਡ ਇਦਾਂ ਦਾ ਨਹੀਂ ਹੋਊਗਾ ਜਿੱਥੋਂ ਸੰਗਤ ਇੱਥੇ ਚੱਲ ਕੇ ਨਾ ਆਈ ਹੋਊਗੀ। ਕਈ ਸੰਗਤ ਇਦਾਂ ਦੀਆਂ ਜਿੱਦਾਂ ਮਤਲਬ ਅ, ਮਾਝੇ ਵਿੱਚ ਆਪਣੀਆਂ ਧੀਆਂ ਕਈ ਵਿਆਹੀਆਂ ਆ, ਮਾਲਵੇ ਵਿੱਚ ਵਿਆਹੀਆਂ ਆ, ਉਹ ਫੇਰ ਉਧਰੋਂ ਵੀ ਪਰਿਵਾਰ ਆਉਂਦੇ ਆ। ਦੇਖ ਲਓ ਰੱਛ ਦੇਖ ਲਓ ਕਿੰਨਾ ਜੀ, ਸਾਰਾ ਪੰਜਾਬ ਹੀ ਇਸ ਮੇਲੇ ਵਿੱਚ ਪਹੁੰਚਦਾ ਆ। ਆ ਦੇਖ ਲਓ ਸੰਗਤ ਜੀ, ਇਹ ਜਿਹੜੀ ਸਾਧੂ, ਜਿਹੜੇ ਪੂਰਨ ਸਾਧੂ ਹੁੰਦੇ, ਜਿਨ੍ਹਾਂ ਨੇ ਜਪ ਤਪ ਕੀਤਾ ਹੋਵੇ, ਸੇਵਾ ਸਿਮਰਨ ਕੀਤਾ ਹੋਵੇ, ਇਹ ਉਹਨਾਂ ਦੀ ਕਮਾਈ ਬੋਲਦੀ ਪਈ ਆ। ਭੇਲਾ ਪਿੰਡ ਤੋਂ ਇਹ ਜਿਹੜਾ ਅ, ਲੰਗਰ ਚੱਲਦਾ ਆ, ਨਾਲ ਜਲ ਦੀ ਸੇਵਾ ਵੀਰ ਆਪਣੇ ਕਰਦੇ ਆ। ਸਾਰੇ ਜਿੰਨੀ ਵੀ ਸੰਗਤ ਇੱਥੇ ਚੱਲ ਕੇ ਆਈ ਆ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਹੱਥ ਜੋੜ ਕੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਅ, ਮਾਲਕਾ, ਇਹਨਾਂ ਦੀਆਂ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੀ, ਤਾਂ ਕਿ ਇੱਥੋਂ ਤੇਰੇ ਦਰ ਤੋਂ ਕੋਈ ਖਾਲੀ ਨਾ ਜਾਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਸਭ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।